ਕੀ ਮਾਮਲਾ ਕੀ ਹੈ ਜਿਹੜਾ ਅੱਠ ਵਜੇ ਦਾ ਪੁਲਿਸ ਨੇ ਜਿਹੜੇ ਨਜਾਇਜ਼ ਚੱਕਣ ਦੇ ਦਿੱਤੇ ਨੇ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਸਾਰੇ ਪ੍ਰੈਸ ਵਾਲਿਆਂ ਨੂੰ ਤਹਿ ਦਿਲੋਂ ਧੰਨਵਾਦ ਤੁਹਾਡਾ। ਜਦੋਂ ਵੀ ਕਿਸੇ ਸਾਡੀ ਆਵਾਜ਼ ਦੀ ਜਿਹੜੀ ਗੱਲ ਸਰਕਾਰ ਤੱਕ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਉਣੀ ਹੁੰਦੀ ਹੈ, ਤੁਹਾਡੇ ਜ਼ਰੀਏ ਅਸੀਂ ਪਹੁੰਚਾ ਸਕਦੇ ਹਾਂ। ਤੇ ਅੱਜ ਤੁਹਾਡੇ ਧਿਆਨ 'ਚ ਇਹ ਲਿਆ ਰਹੇ ਹਾਂ ਤੁਹਾਡੇ ਰਾਹੀਂ, ਜੋ ਇੱਥੇ ਦੇ ਮਾਨਯੋਗ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਮੋਹਾਲੀ ਖਾਸ ਕਰਕੇ ਹਦਾਇਤਾਂ ਕਰ ਰਹੇ ਨੇ ਨਸ਼ੇ ਖਤਮ ਕਰਨ ਦੀਆਂ। ਅਸੀਂ ਨਸ਼ੇ ਦੇ ਖਿਲਾਫ ਹਾਂ, ਸਾਰੇ ਖਿਲਾਫ ਹੈ। ਅਸੀਂ ਬਹੁਤ ਵਾਰੀ ਪ੍ਰੈਸ ਕਾਨਫਰੰਸਾਂ ਕਰੀਆਂ, ਹੋਰ ਕਰਿਆ ਵੀ ਨਸ਼ਾ ਖਤਮ ਹੋਣਾ ਚਾਹੀਦਾ, ਨਸ਼ਾ ਵਾਲੇ ਫੜਨੇ ਚਾਹੀਦੇ, ਵੇਚਣ ਵਾਲੇ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਪਰ ਲੇਕਿਨ ਪੁਲਿਸ ਜਿਹੜੀ ਹੈ ਮੋਹਾਲੀ ਦੀ ਫੇਸ ਅੱਠ ਥਾਣੇ ਦੀ, ਆਪਣੀ ਪਿੱਠ ਨੂੰ ਥਾਪੜ ਕਰਕੇ ਆਪਣੇ ਰੈਂਕਾਂ ਨੂੰ ਵਧਾਉਣ ਵਾਸਤੇ ਐਸਐਸਪੀ ਦੇ ਮੂਹਰੇ ਚੰਗਾ ਹੋਣ ਕਰਕੇ ਇਹ ਨਹੀਂ ਹੈ ਵੀ ਝੂਠੇ ਪਰਚੇ ਦਰਜ ਕਰੋ। ਇੱਕ ਗੱਲ ਕਰ ਲਈਏ ਤੁਹਾਡੇ ਸਾਹਮਣੇ, ਜੇ ਅੱਠ ਫੇਸ ਥਾਣੇ 'ਚ ਪਰਚਾ ਐਫ ਆਈ ਆਰ ਨੰਬਰ ਬਾਹਠ ਆਉਂਦੀ ਹੈ ਤੇਈ ਛੇ ਚੌਵੀ ਨੂੰ, ਜਿਹਦੇ ਤਿੰਨ ਦੋਸ਼ੀ ਪਾਏ ਜਾਂਦੇ ਆ। ਤਿੰਨੇ ਦੋਸ਼ੀਆਂ ਕੋਲੇ ਸਤਾਹਠ ਗ੍ਰਾਮ ਸਮੈਕ ਹੀਰੋਇਨ ਦਿਖਾਈ ਇਹਨਾਂ ਨੇ ਵੀ ਸੱਤ ਗ੍ਰਾਮ ਇੱਕ ਚੋਂ ਮਿਲੀ ਹੈ, ਤੀਹ ਤੀਹ ਗ੍ਰਾਮ ਤਿੰਨਾਂ ਚੋਂ ਮਿਲੀ ਹੈ। ਬਾਲਮੀਕ ਮੰਦਿਰ ਨੇੜੇ ਪਿੰਡ ਕੁੰਭੜੇ ਤੋਂ ਫੜੇ ਆ ਜੀ ਬੰਦੇ, ਜਿਹੜੇ ਦੋ ਵਿਅਕਤੀ ਕੁੰਭੜੇ ਬਾਲਮੀਕ ਬਰਾਦਰੀ ਨਾਲ ਸੰਬੰਧਿਤ ਹੈ, ਇੱਕ ਵਿਅਕਤੀ ਜਿਹੜਾ ਰਸੂਲਪੁਰ ਤੋਂ ਹਾਲ ਵਾਸੀ ਕੁੰਭੜਾ ਸ਼ਹਿਰ ਕਿਰਾਏਦਾਰ ਹੈਗਾ। ਤੇ ਅੱਜ ਉਹਨਾਂ ਦੀ ਮਦਰ ਖੜੀ ਹੈ। ਇਹਨਾਂ ਨੇ ਕੀ ਕੀਤਾ, ਹੌਲੀ ਹੌਲੀ ਸਾਰੇ ਪਾਸੇ ਦੇਖਦੇ ਇਹ ਮੇਰੇ ਕੋਲ ਆਏ ਵੀ ਸਾਡੇ ਨਾਲ ਧੱਕਾਸ਼ਾਹੀ ਹੋਈ ਹੈ ਜੀ, ਸਾਡਾ ਗਲਤ ਪਾਇਆ ਗਿਆ। ਪਰ ਲੇਕਿਨ ਮੁੰਡੇ ਨੂੰ ਤੁਹਾਨੂੰ ਜੇ ਫੁਟੇਜ ਦਿਖਾਵਾਂਗੇ, ਆ ਸਾਰਾ ਸਾਡੇ ਕੋਲੇ ਫੋਟੋਆਂ ਆਈਆਂ। ਉਸ ਦਿਨ ਤੇਈ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਦੋ ਵਿਅਕਤੀ ਜਿਹੜੇ ਪੁਲਿਸ ਅਧਿਕਾਰੀ ਅੱਠ ਫੇਸ ਥਾਣੇ ਦੇ ਦੋ ਅਧਿਕਾਰੀ ਐਕਟਿਵਾ ਤੇ ਚਿੱਟੀ ਤੇ ਲੈ ਕੇ ਘਰੇ ਜਾਂਦੇ ਆ। ਇਹਨਾਂ ਨੂੰ ਪੁੱਛਦੇ ਆ, ਬੀਬੀ ਤੇਰਾ ਬੇਟਾ ਕਿੱਥੇ? ਉਹਦੇ ਪਹਿਲਾਂ ਵੀ ਇੱਕ ਪਰਚਾ ਅਸੀਂ ਪਾਇਆ ਵਾ, ਉਹਦੇ ਵਿੱਚ ਪੁੱਛ ਪੜਤਾਲ ਕਰਨੀ ਹੈ, ਫਲਾਣਾ ਕਰਨੀ ਹੈ। ਉਹ ਬਹਾਨੇ ਸਰ ਇਹਨਾਂ ਨੇ ਕਹਿਤਾ ਜੀ ਚਾਹ ਪੀ ਰਿਹਾ ਅੰਦਰ ਬੈਠਿਆ। ਉਹ ਮੁੰਡਾ ਦਸ ਬਾਰਾਂ ਮਿੰਟ 'ਚ ਪੰਦਰਾਂ ਮਿੰਟ 'ਚ ਤਿਆਰ ਹੋ ਕੇ ਉਹ ਪੁਲਿਸ ਵਾਲਿਆਂ ਕੋਲ ਆ ਜਾਂਦਾ। ਪੁਲਿਸ ਵਾਲੇ ਨੂੰ ਗੱਭੇ ਬਿਠਾਲ ਕੇ ਦੋਨੇ ਐਕਟਿਵਾ ਤੇ ਥਾਣਾ ਫੇਸ ਅੱਠ ਚ ਲਿਆਉਂਦੇ ਆ। ਇਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ 'ਚ ਆ ਜਾਓ। ਜਦੋਂ ਇਹ ਪੂਰਾ ਪਰਿਵਾਰ ਥਾਣੇ 'ਚ ਆਇਆ ਆਪਣੇ ਘਰ ਵਾਲੇ ਨੂੰ ਲੈ ਕੇ, ਆਪਣੇ ਬੇਟੇ ਨੂੰ ਲੈ ਕੇ, ਉੱਥੇ ਬੇਟਾ ਨਹੀਂ ਮਿਲਦਾ ਇਹਦਾ। ਐਸਐਚਓ ਕਹਿੰਦਾ ਵੀ ਜਾਓ ਜਿੱਥੇ ਜਾਣਾ ਤੁਸੀਂ, ਸਵੇਰੇ ਕੱਲ ਨੂੰ ਆਇਓ ਜੀ, ਫਲਾਣਾ ਆਇਓ। ਦੂਜੇ ਦਿਨ ਆਏ ਤਾਂ ਦੂਜੇ ਦਿਨ ਵੀ ਨਹੀਂ, ਸ਼ਾਮ ਨੂੰ ਦੂਜੇ ਦਿਨ ਹਵਾਲਾਤ 'ਚ ਬੰਦ ਮਿਲਿਆ ਮੁੰਡਾ, ਜਿਨ੍ਹਾਂ ਤੇ ਕੇਸ ਪਾਇਆ ਗਿਆ। ਛੇ ਵਜੇ ਛੇ ਵੱਜ ਕੇ ਇੱਕ ਮਿੰਟ ਤੇ ਫੁਟੇਜ ਆ ਰਹੇ ਆ ਵੀ ਉਹਨਾਂ ਨੂੰ ਐਕਟਿਵਾ ਤੇ ਸਿਵਲ ਵਰਦੀ 'ਚ ਦੋ ਪੁਲਿਸ ਮੁਲਾਜ਼ਮ ਘਰ ਤੋਂ ਲਿਆ ਰਹੇ ਆ। ਕਿ ਜਿਹੜਾ ਐਫ ਆਈ ਆਰ ਦਰਜ ਕਰ ਰਹੇ ਆ, ਉਹ ਕਹਿ ਰਹੇ ਜੀ ਸਾਢੇ ਦਸ ਵਜੇ ਬਾਲਮੀਕ ਮੰਦਿਰ ਕੋਲੇ ਨੇੜੇ ਪਾਰਕ ਦੇ ਕੰਧ ਦੇ ਕੋਲੇ ਜਿਹੜਾ ਇਹ ਨਸ਼ਾ ਵੇਚ ਰਹੇ ਸੀ ਤਿੰਨ ਵਿਅਕਤੀ। ਇੱਕ ਇੱਕ ਕਰਕੇ ਜਦੋਂ ਦੌੜਨ ਲੱਗਿਆ, ਭੱਜਣ ਲੱਗਿਆ, ਅਸੀਂ ਪੁਲਿਸ ਨੇ ਰੇਡ ਕੀਤੀ, ਪਰ ਜਦੋਂ ਦੌੜਨ ਲੱਗੇ ਤਾਂ ਇਹ ਫੜ ਲਏ ਜੀ। ਤਾਂ ਅਸੀਂ ਜਿਹੜੀ ਹੈ ਜਿਹ 'ਚ ਪੰਜ ਛੇ ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ, ਜਿਵੇਂ ਰਕੇਸ਼ ਕੁਮਾਰ ਜੀ, ਅਸ਼ਵਨੀ ਜੀ, ਫਲਾਣਾ ਜੀ, ਉਹ ਸਾਰਿਆਂ ਦੇ ਨਾਮ ਪਾਏ ਹੋਏ ਐਫ ਆਈ ਆਰ 'ਚ। ਮੇਰੀ ਇਹ ਬੇਨਤੀ ਹੈ ਵੀ ਡੀਜੀਪੀ, ਮਾਨਯੋਗ ਡੀਜੀਪੀ ਸਾਹਿਬ, ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਝੂਠੇ ਪਰਚੇ ਪਾ ਕੇ ਅੰਦਰ ਕਰਦੇ ਨੇ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਪੁਲਿਸ ਦੇ ਖਿਲਾਫ ਚਾਹੇ ਉਹ ਡੀਐਸਪੀ ਹੋਏ, ਇੱਥੇ ਦਾ ਐਸਐਚਓ ਹੋਏ, ਜਾਂ ਜਿਹੜੇ ਮੁਲਾਜ਼ਮ ਫੜ ਕੇ ਲਏ ਇਹਨਾਂ ਦੇ ਪੰਜ ਸੱਤ ਮੁਲਾਜ਼ਮਾਂ ਤੇ ਐਫ ਆਈ ਆਰ ਦਰਜ ਹੋਏ, ਜੋ ਸਜ਼ਾ ਉਹਨਾਂ ਨੂੰ ਨਸ਼ੇ ਮੁਤਲਕ ਹੋਣੀ ਸੀ ਉਹ ਇਹਨਾਂ ਪੁਲਿਸ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪਹਿਲੀ ਉਦਾਹਰਨ ਨਹੀਂ ਹੈ। ਪਹਿਲਾਂ ਇੱਕ ਬਹੱਤਰ ਨੰਬਰ ਐਫ ਆਈ ਆਰ 'ਚ ਇਸੇ ਥਾਣੇ 'ਚ ਰਕੇਸ਼ ਕੁਮਾਰ ਨੇ ਇੱਕ ਬਿਆਨ ਗਾਇਬ ਕਰੇ ਸੀ ਮੇਰੇ ਖਿਲਾਫ, ਉਹਦੀ ਜਿਹੜੀ ਰਿਪੋਰਟ ਪੇਸ਼ ਕਰਦੀ ਸੀ। ਐਸੇ ਤਰ੍ਹਾਂ ਐਫ ਆਈ ਆਰ ਨੰਬਰ ਚੌਦਾਂ ਅਠਾਈ ਫਰਵਰੀ ਨੂੰ ਹੋਈ ਹੈ, ਉਹਦੇ 'ਚ ਇਹੀ ਝੂਠਾ ਪਰਚਾ ਕਰਦੇ। ਮੇਰੇ ਕੋਲ ਦਸ ਉਦਾਹਰਨਾਂ ਇਸੇ ਥਾਣੇ ਦੀ ਅੱਠ ਫੇਜ਼ ਦੀਆਂ ਹੈਗੀਆਂ ਲਗਭਗ। ਤੇ ਜੇਕਰ ਇਹ ਪੁਲਿਸ ਨੇ ਅੰਨੀ ਵਪੇਲੀ ਹੈ, ਇਹ ਲੋਕਾਂ ਨੂੰ, ਗਰੀਬ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਉਣਾ, ਜਿਹਦੇ ਸਾਰੇ ਸਬੂਤ ਨੇ, ਇਹਨਾਂ ਤੋਂ ਉੱਪਰ ਹੋਰ ਸਬੂਤ ਕੋਈ ਦੇ ਨਹੀਂ ਸਕਦਾ ਹੈ। ਗਰੀਬ ਬੰਦਾ ਡਰਦਾ ਹੈ ਵੀ ਸਾਡੇ ਖਿਲਾਫ ਪੁਲਿਸ ਆਹ ਪਾ ਦੂਗੀ, ਆਹ ਪਾ ਦੂਗੀ। ਅੱਜ ਡਰਦੇ ਮਾਰੇ ਲੋਕ ਕੰਪਲੇਂਟਾਂ ਨਹੀਂ ਦਿੰਦੇ। ਇਸ ਬੀਬੀ ਨੇ ਜਿਗਰਾ ਗਿਰਿਆ, ਮੇਰੇ ਕੋਲ ਆਈ। ਇਹ ਕੱਲ੍ਹ ਦੀ ਦੋ ਦਿਨ ਹੋ ਗਏ, ਤਿੰਨ ਦਿਨ ਇੱਥੇ ਧਰਨੇ ਤੇ ਸਾਡੇ ਕੋਲ ਆਉਂਦੀ ਜਾਂਦੀ ਰਹੀ, ਤਾਂ ਅਸੀਂ ਸਾਰਾ ਜਿਹੜਾ ਰਿਕਾਰਡ ਮੁਕੰਮਲ ਕਰਕੇ ਅੱਜ ਜਿਹੜੀ ਲਿਖਤੀ ਇਹਦੀ ਕੰਪਲੇਂਟ ਹੈ, ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਤੇ ਐਸਐਸਪੀ ਮੋਹਾਲੀ ਨੂੰ ਅਸੀਂ ਭੇਜ ਰਹੇ ਹਾਂ ਲਿਖ- ਲਿਖਤੀ ਕੰਪਲੇਂਟਾਂ, ਤਾਂ ਕਿ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਪੜਤਾਲ ਕਰਕੇ, ਉੱਚ ਪੱਧਰੀ ਜਾਂਚ ਕਰਕੇ ਇਹਨਾਂ ਪੁਲਿਸ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਤੇ ਜਿੰਨੀ ਸਜ਼ਾ ਇਹ ਮੁੰਡਿਆਂ ਨੂੰ ਹੋਣੀ ਸੀ ਝੂਠੇ ਪਰਚੇ 'ਚ, ਉਨੀ ਸਜ਼ਾ ਇਹਨਾਂ ਨੂੰ ਹੋਵੇ। ਤੇ ਮੇਰਾ ਇਹੀ ਵਿਚਾਰ ਹੈ, ਇਹੀ ਸੁਝਾਅ ਹੈ, ਇਹੀ ਤੁਹਾਡੇ ਰਾਹੀਂ ਅਪੀਲ ਹੈ ਸਰਕਾਰ ਨੂੰ।
ਹਰਵਿੰਦਰ ਸਿੰਘ ਮੇਰੇ ਮੁੰਡੇ ਦਾ ਨਾਂ ਹੈ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਅੰਜੂ ਬਾਲਾ ਜੀ।
ਕਿੱਥੋਂ ਰਹਿੰਦੇ ਹੋ?
ਕੁੰਭੜੇ ਪਿੰਡ ਰਹਿੰਦੇ ਜੀ।
ਅੱਛਾ, ਹੋਇਆ ਕੀ ਸੀ?
ਹਾਂਜੀ, ਮੇਰੇ ਮੁੰਡੇ ਨੂੰ ਘਰ ਆਏ ਪੁਲਿਸ ਵਾਲੇ ਦੋ ਮੁਲਾਜ਼ਮ, ਕਹਿੰਦੇ ਵੀ ਕਾਕਾ ਕਿੱਥੇ ਹੈ? ਮੈंने ਕਿਹਾ ਜੀ ਕਾਕਾ ਘਰੇ ਅੰਦਰ ਚਾਹ ਪੀ ਰਿਹਾ। ਕਹਿੰਦੇ ਉਹਦੇ ਉੱਤੇ ਨਾ ਪਹਿਲਾਂ ਪਰਚਾ ਦਰਜ ਹੈ ਨਾ, ਐਚਐਸ ਸਾਹਿਬ ਨੇ ਬੁਲਾਇਆ, ਥੋੜੀ ਜਿਹੀ ਗੱਲਬਾਤ ਕਰਨੀ ਹੈ ਉਹਦੇ ਨਾਲ।
ਪਹਿਲਾਂ ਕਾਹਦਾ ਪਰਚਾ ਦਰਜ ਹੈ? ਨਸ਼ੇ ਦਾ ਹੀ ਹੈ?
ਹਾਂਜੀ, ਪਹਿਲਾਂ ਵੀ ਉਹਨਾਂ ਨੇ ਝੂਠਾ ਪਰਚਾ ਮੁੰਡੇ ਦੇ ਇਦਾਂ ਹੀ ਗਲ ਪਾਇਆ ਹੋਇਆ ਮੇਰੇ ਦੇ। ਪਹਿਲਾਂ ਸਾਨੂੰ ਕੋਈ ਪ੍ਰੂਫ ਨਹੀਂ ਸੀ, ਇਸ ਕਰਕੇ ਅਸੀਂ ਮੁਰਦਾ ਨਹੀਂ ਕੋਈ ਚੱਕਿਆ। ਹੁਣ ਸਾਡੇ ਕੋਲ ਹੈਗੀ ਸੀ ਵੀਡੀਓ, ਤਾਂ ਕਰਕੇ ਅਸੀਂ ਗੱਲਬਾਤ ਅੱਗੇ ਕਰੀ ਹੈ। ਤਾਂ ਹੁਣ ਇਹ ਮੇਰੇ ਮੁੰਡੇ ਝੂਠਾ ਪਰਚਾ ਪਾਇਆ। ਅਸੀਂ ਥਾਣੇ ਗਏ ਤਾਂ ਮੇਰਾ ਮੁੰਡਾ ਸਾਨੂੰ ਗਿਆਰਾਂ ਵਜੇ ਤੱਕ ਥਾਣੇ 'ਚ ਨਹੀਂ ਮਿਲਿਆ। ਉਸ ਤੋਂ ਬਾਅਦ ਮੁੰਡੇ ਨੂੰ ਦੂਜੇ ਦਿਨ ਪੁੱਛਿਆ ਗਿਆ, ਐਸ ਸਾਹਿਬ ਕਹਿੰਦੇ ਵੀ ਜਾਓ ਉਰੇ ਤੋਂ, ਵੀ ਮੁੰਡਾ ਨਹੀਂ ਹੈਗਾ ਤੇ ਕੱਲ ਨੂੰ ਆ ਕੇ ਪੰਜ ਵਜੇ ਗੱਲ ਕਰਿਓ। ਤਾਂ ਸਵੇਰੇ ਜਾ ਕੇ ਮੈਂ ਜਦੋਂ ਐਸਐਸ ਸਾਹਿਬ ਨਾਲ ਗੱਲ ਕੀਤੀ, ਐਸਐਸ ਸਾਹਿਬ ਕਹਿੰਦੇ ਕਹਿੰਦੇ ਤੇਰੇ ਮੁੰਡੇ ਤੇ ਜ਼ਿਆਦਾ ਨਹੀਂ ਪਾਇਆ, ਸੱਤ ਗ੍ਰਾਮ ਹੀ ਪਾਇਆ, ਕੋਈ ਗੱਲ ਨਹੀਂ, ਜਲਦੀ ਹੋ ਜੂਗੀ ਤੇਰੇ ਮੁੰਡੇ ਦੀ ਜ਼ਮਾਨਤ, ਜਾਓ।
ਕੁੱਟਮਾਰ ਵੀ ਕੀਤੀ ਕੋਈ ਪੁਲਿਸ?
ਮੁੰਡੇ ਦੀ ਬਾਰਾਂ ਵਜੇ ਤੱਕ ਪਤਾ ਨਹੀਂ ਕਿੱਥੇ ਇਹਨਾਂ ਨੇ ਕਮਰੇ 'ਚ ਰੱਖਿਆ ਕਿੱਥੇ। ਮੁੰਡੇ ਨੂੰ ਘਰ ਤੋਂ ਛੇ ਵਜੇ ਲੈ ਗਏ ਇਹਨਾਂ ਨੇ, ਬਾਰਾਂ ਵਜੇ ਤੱਕ ਮੇਰਾ ਮੁੰਡਾ ਪਤਾ ਨਹੀਂ ਕਿੱਥੇ ਰੱਖਿਆ, ਥਾਣੇ ਨਹੀਂ ਇਹਨਾਂ ਨੇ ਰੱਖਿਆ।
ਇਹਦੇ ਨਾਲ ਮੁੰਡੇ ਨੇ ਸਾਥੀ ਨੇ ਇਹਦੇ ਇਕੱਠੇ ਰਹਿੰਦੇ ਸੀ ਇਹ ਕੋਈ ਉਹ ਜਿਹੜਾ ਨਾਲ ਦਿਖਾਏ ਨੇ?
ਨਹੀਂ ਜੀ, ਇਹ ਪਤਾ ਨਹੀਂ ਕਿੱਥੋਂ ਉਹ ਮੰਦਰੋਂ ਚੱਕੇ ਆ ਜੀ। ਇੱਕ ਮੁੰਡਾ ਜਿਹੜਾ ਸੰਤੋਖਾ ਹੈ, ਉਹ ਮੰਡੀ 'ਚੋਂ ਚੱਕਿਆ ਜੀ ਇਹਨਾਂ ਨੇ। ਨਾਗ ਨੂੰ ਚੱਕਿਆ ਇਹਨਾਂ ਨੇ ਮੰਦਰ ਤੋਂ। ਮੇਰੇ ਮੁੰਡੇ ਨੂੰ ਘਰੋਂ ਲੈ ਕੇ ਗਏ, ਮੈਨੂੰ ਕਹਿੰਦੇ ਬੀਬੀ ਕਾਕਾ ਕਿੱਥੇ ਹੈ?
ਕੀ ਕੰਮ ਕਰਦਾ ਮੁੰਡਾ ਤੁਹਾਡਾ?
ਮੁੰਡਾ ਮੇਰਾ ਵਿਹਲਾ ਹੀ ਜੀ, ਪਹਿਲਾਂ ਸਿਕਿਉਰਿਟੀ ਦਾ ਕੰਮ ਕਰਦਾ ਸੀਗਾ, ਹਲੇ ਵਿਹਲਾ ਹੀ ਸੀਗਾ ਹਲੇ। ਹਾਂਜੀ।
ਉਧਰ ਦੂਜੇ ਪਾਸੇ ਫੇਸ ਅੱਠ ਪੁਲਿਸ ਸਟੇਸ਼ਨ ਦੇ ਥਾਣਾ ਪ੍ਰਭਾਰੀ ਦਾ ਕਹਿਣਾ ਹੈ ਕਿ ਪੁਲਿਸ ਨੇ ਆਪਣੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਤਿੰਨੋਂ ਨੌਜਵਾਨ ਜੋ ਕਿ ਪਿੰਡ ਕੁੰਭੜੇ ਤੋਂ ਸੰਬੰਧਿਤ ਹਨ, ਪਹਿਲਾਂ ਵੀ ਇਹਨਾਂ ਤੇ ਵੱਖ-ਵੱਖ ਧਾਰਾਵਾਂ ਹੇਠ ਮਾਮਲੇ ਦਰਜ ਨੇ ਤੇ ਇਹ ਨਸ਼ੇ ਦੇ ਆਦੀ ਸਨ। ਜਦੋਂ ਇਹਨਾਂ ਨੂੰ ਪੁਲਿਸ ਨੇ ਫੜ ਕੇ ਇਹਨਾਂ ਦਾ ਡੋਪ ਟੈਸਟ ਕਰਾਇਆ ਤਾਂ ਇਹ ਡੋਪ ਟੈਸਟ ਵਿੱਚ ਨਸ਼ਾ ਕੀਤਾ ਹੋਇਆ ਪਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਕਾਰਵਾਈ ਚੱਲ ਰਹੀ ਹੈ, ਜੋ ਕੁਝ ਹੋਏਗਾ ਉਸ 'ਚ ਸਭ ਕੁਝ ਕਲੀਅਰ ਹੋ ਜਾਏਗਾ।